ਲਓ ਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਮੋਹਰਾ ਨਸਲ ਦਾ ਜਿਹੜਾ ਆਪਾਂ ਕਹਿ ਲਈਏ ਐਂਡ ਗੱਲਬਾਤ ਕਰਾਉਣੀ ਹੈ ਜਿਹਨੇ ਉਹ ਸਾਹਨ ਦਿਖਾਉਣ ਲੱਗੇ ਆ। ਸਭ ਤੋਂ ਪਹਿਲਾਂ ਜਿਹੜੀ ਮੇਨ ਚੀਜ਼ ਹੁੰਦੀ ਹੈ ਸਾਹਨ ਦੇ ਵਿੱਚ, ਆਪਾਂ ਤੁਹਾਨੂੰ ਮੋਟੀਆਂ-ਮੋਟੀਆਂ ਚੀਜ਼ਾਂ ਦੱਸ ਦਿੰਦੇ ਆ ਵੀ ਕਿੱਥੋਂ ਪਤਾ ਲੱਗਦਾ ਵੀ ਇਹਨੇ ਆਪਾਂ ਕਹਿ ਲਈਏ ਵੀ ਇਹਦੇ ਬੱਚਿਆਂ ਨੇ ਦੁੱਧ ਦੇਣਾਗਾ। ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ, ਕੀ ਨਾਮ ਆ, ਕਿਹੜੇ ਆਪਾਂ ਕਹਿ ਲਈਏ ਇਹਦੇ ਮਾਂ-ਬਾਪ ਦਾ ਰਿਕਾਰਡ ਕੀ ਹੈਗਾ, ਕਿੱਥੋਂ ਆ ਗਿਆ, ਕਿਵੇਂ ਗੱਲਬਾਤ ਆ ਸਾਰੀ। ਸਭ ਤੋਂ ਪਹਿਲਾਂ ਬਾਈ ਮੇਨ ਗੱਲ ਹੁੰਦੀ ਆ ਜਿਵੇਂ ਟੈਸਟੀਕਲਾਂ ਦੀ ਹਨਾ, ਤੇ ਆਹ ਦੇਖ ਸਕਦੇ ਹੋ ਤੁਸੀਂ, ਟੈਸਟੀਕਲ ਚੈੱਕ ਕਰ ਲਓ ਪਹਿਲਾਂ ਤਾਂ ਬਾਈ, ਟੈਸਟੀਕਲ ਬਹੁਤ ਵੱਡੇ ਆ ਤੇ ਚੰਗੇ ਆ ਹਨਾ। ਉਦੋਂ ਬਾਅਦ ਦੂਜੀ ਚੀਜ਼ ਬਾਈ ਆਹ ਚੀਜ਼ ਆਂਦੀ ਹੈ ਜਿਹਨੇ ਲੇਵਾ ਦੇਣਾ ਪਿੱਛੇ। ਆਹ ਦੇਖ ਸਕਦੇ ਹੋ ਬਾਈ ਕਿੰਨਾ ਜ਼ਿਆਦਾ ਆਪਾਂ ਕਹਿ ਲਈਏ ਬਾਹਰ ਨੂੰ ਵਧਵੀਂ ਚੀਜ਼ ਆ। ਜਿੰਨਾ ਬਾਈ ਸਾਹਨ ਦੀ ਇਹ ਚੀਜ਼ ਬਾਹਰੇ ਹੋਊਗੀ, ਉਨੀ ਬਾਈ ਆਪਾਂ ਕਹਿ ਲਈਏ ਇਹਦੀਆਂ ਝੋਟੀਆਂ ਨੇ, ਕੱਟੀਆਂ ਨੇ, ਉਹ ਚੀਜ਼ ਬਾਹਰੇ ਕੱਢਣੀ ਆ, ਲੇਵਾ ਬਾਹਰੇ ਕੱਢਣਾ ਹੁੰਦਾ ਆਪਾਂ ਕਹਿ ਲਈਏ ਭਾਵ। ਆਹ ਦੇਖ ਸਕਦੇ ਹੋ ਬਾਈ ਜੈਨੂਅਨ ਚੀਜ਼ ਆ। ਤੇ ਬਾਈ ਹੋਰਾਂ ਨੇ ਦੱਸਿਆ ਵੀ ਇਹਦੀ ਉਮਰ ਹਾਲੇ ਥੋੜੀ ਆ, ਝੋਟੀਆਂ ਇਹਦੀਆਂ ਸਿਰਫ ਪੰਜ ਸੱਤ ਕੀ ਦੁੱਧ ਤੇ ਆਈਆਂ ਨੇ ਤੇ ਚੌਦਾਂ ਪੰਦਰਾਂ ਤੋਂ ਥੱਲੇ ਕੋਈ ਨਹੀਂ, ਸਤਾਰਾਂ ਅਠਾਰਾਂ ਤੇ ਵੀ ਵਿੱਚ ਹੈਗੀਆਂ ਨੇ, ਉਹ ਵੀ ਆਮ ਘਰਾਂ ਦੇ ਵਿੱਚ, ਕਿਸੇ ਬਰੀਡਰ ਕੋਲ ਨਹੀਂ ਹੈਗੀਆਂ। ਝੋਟਾ ਗਾ ਉਹ ਵੀ ਆਮ ਘਰੇ ਆਗਾ ਬਾਈ, ਜਮਾ ਕਹਿ ਲਈਏ ਪੰਜ ਸੱਤ ਪਸ਼ੂ ਰੱਖਣ ਵਾਲਾ ਬੰਦਾ ਗਾ। ਤੇ ਬਾਕੀ ਗੱਲ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਹਰਪ੍ਰੀਤ ਬਾਈ?
ਸਤਿ ਸ੍ਰੀ ਅਕਾਲ ਵੀਰੇ। ਵਧੀਆ ਵੀਰੇ।
ਤੇ ਹਰਪ੍ਰੀਤ ਬਾਈ ਮਾੜਾ ਜਿਹਾ ਦਿਓ ਡਿਟੇਲ ਇਹਦੀ ਵੀ ਸਾਹਣ ਦਾ ਨਾਮ ਕੀ ਆ?
ਨਾਮ ਆ ਜੀ ਇਹਦਾ ਐਡਮ,
ਐਡਮ ਬੁੱਲ ਆ। ਪਿੰਡ ਕਿਹੜਾ ਬਾਈ ਤੁਹਾਡਾ?
ਪਿੰਡ ਛਾਹੜ ਜੀ।
ਪਿੰਡ ਛਾਹੜ। ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦਾ ਦੁੱਧ ਆ ਜਿਹਦਾ ਵੀਹ ਕਿਲੋ ਜੀ।
ਵੀਹ ਕਿਲੋ ਮਾਂ ਦਾ ਦੁੱਧ ਆ। ਤੇ ਬਾਈ ਆਪਾਂ ਕਹਿ ਲਈਏ ਇਹਦਾ ਬਾਪ ਕਿਹੜਾ ਸੀਗਾ?
ਘਰੇ ਬਾਪ ਇਹਦਾ ਖਲੀ ਹੈ ਜੀ।
ਖਲੀ ਬੁੱਲ ਆ ਮਿੱਤਰੋ, ਜਿਹੜਾ ਆਪਾਂ ਕਹਿ ਲਈਏ ਬਾਪ ਆ। ਖਲੀ ਦਾ ਝੋਟਾ ਦੇਖ ਸਕਦੇ ਹੋ, ਬਣਤਰ ਸਾਰੀ ਖਲੀ ਨਾਲ ਦੀ ਆ, ਜਿੱਦਾਂ ਦਾ ਜਿਹੜੀ ਖਲੀ ਸੀਗਾ ਉਵੇਂ ਦਾ ਹੀ ਸੇਮ ਇਹ ਹੈਗਾ। ਤੇ ਬਾਕੀ ਬਾਈ ਆਪਾਂ ਗੱਲ ਕਰੀਏ ਉਮਰ ਕਿੰਨੀ ਹੋ ਗਈ ਸਾਹਨ ਦੀ?
ਉਮਰ ਇਹਦੀ ਹੋ ਗਈ ਦਸ ਸਾਲ।
ਦਸ ਸਾਲ ਹੋ ਗਈ ਹੈ ਬਾਈ।
ਹਾਂ,
ਤੇ ਬਾਈ ਬੱਚੇ ਇਹਦੇ ਕਿੰਨੇ ਕੁ ਆਉਣ ਲੱਗੇ ਦੁੱਧ ਤੇ?
ਬੱਚੇ ਵਧੀਆ ਆ ਰਹੇ ਨੇ ਜੀ ਦੁੱਧ ਤੇ, ਵਧੀਆ ਬੱਚੇ ਆਉਣ ਲੱਗ ਗਏ ਦੁੱਧ ਤੇ ਇਹਦੇ।
ਵਧੀਆ ਆ ਰਹੇ ਹੈਗੇ, ਠੀਕ ਹੈ ਬਾਈ।
ਹਾਂ,
ਤੇ ਬਾਈ ਸੀਮਨ ਕਿੰਨੇ ਟਾਈਮ ਤੋਂ ਤਿਆਰ ਕਰਾਇਆ ਹੋਇਆ?
ਸੀਮਨ ਤਾਂ ਦੋ ਸਾਲਾਂ ਦੀ ਕਰਾਇਆ ਵੀਰੇ।
ਦੋ ਕੁ ਸਾਲਾਂ ਤੋਂ ਹੀ ਤਿਆਰ ਕਰਾਇਆ ਹੈਗਾ।
ਹਾਂ, ਸੀਮਨ ਤਾਂ ਦੋ ਸਾਲਾਂ ਦੀ।
ਤੇ ਬਾਈ ਬੱਚੇ ਕਿੰਨੇ ਕੁ ਦੁੱਧ ਤੇ ਆ ਗਏ ਇਹਦੇ, ਆਪਾਂ ਕਹਿ ਲਈਏ ਵੀ ਕਿੰਨੇ ਦੁੱਧ ਕ ਦੇ ਜਾਂਦੇ ਆ?
ਬੱਚੇ ਵੀਰੇ ਨਾ ਵੀ ਪ੍ਰੋਪਰ ਧਿਆਨ ਚ ਤਾਂ ਦਸ ਕੁ ਮੱਝਾਂ ਹੋਣੀਆਂ, ਅੱਠ ਦਸ ਮੱਝਾਂ ਜਿਹੜੀਆਂ ਆਪਣੀ ਨਿਗਾਹ ਚ ਆ ਗਈਆਂ। ਪਹਿਲਾਂ ਤਾਂ ਜਿਵੇਂ ਕੋਈ ਆ ਗਿਆ ਰਲਾ ਕੇ ਲੰਘ ਵਗ ਜਾਂਦੇ, ਪਹਿਲਾਂ ਡਾਇਰੈਕਟ ਵੀ ਛੱਡਿਆ ਇਹ। ਹਾਂ ਹਾਂ ਹਾਂ,
ਅੱਛਾ ਬਾਈ, ਪਹਿਲਾਂ ਉਹੀ ਆ ਨਾ ਬਾਈ, ਆਮ ਘਰੇ ਸੀਗਾ, ਬਾਈ ਨੂੰ ਪਤਾ ਹੀ ਨਹੀਂ ਸੀ ਯਾਰ ਵੀ ਮੈਂ ਕੀ ਚੀਜ਼ ਰੱਖੀ ਬੈਠਾ। ਤੇ ਫਿਰ ਕਿਸੇ ਭਰਾ ਨੇ ਦੱਸਿਆ ਵੀ ਭਰਾਵਾ ਤੇਰੇ ਲਵੇ ਆਮ ਝੋਟਾ ਨਹੀਂ, ਨਗੀਨਾ ਬੰਨੀ ਖੜਾ, ਤੂੰ ਇਹਨੂੰ ਬਾਹਰੇ ਕੱਢ। ਬਾਈ ਹੁਣ ਦੋ ਕੁ ਸਾਲਾਂ ਤੋਂ ਆਪਾਂ ਕਹਿ ਲਈਏ ਬਾਹਰੇ ਮੇਲਿਆਂ ਤੇ ਜਾਣ ਲੱਗਿਆ, ਹੁਣ ਬਾਈ ਦੀ ਪਛਾਣ ਬਣਨ ਲੱਗੀ ਆ। ਹੁਣ ਕੰਮ ਤੁਹਾਡਾ ਗਾ ਆਮ ਬੰਦੇ ਨੂੰ ਮੂਹਰੇ ਲੈ ਕੇ ਜਾਣਾ ਬਾਈ, ਬਰੀਡਰਾਂ ਨੂੰ ਆਪਾਂ ਬਹੁਤ ਆਪਾਂ ਦੂਰੋਂ ਭਾਈ ਭਾਈ ਮਿਲਦੇ ਆ, ਇਹੋ ਜਿਹੇ ਆਮ ਬੰਦਿਆਂ ਨੂੰ ਆਪਾਂ ਜੇ ਮੂਹਰੇ ਲੈ ਕੇ ਜਾਵਾਂ ਬਾਈ, ਤੁਹਾਡੇ ਘਰੇ ਆਮ ਘਰਾਂ ਦੇ ਵਿੱਚ ਹੀ ਇਹੋ ਜਿਹੀਆਂ ਚੰਗੀਆਂ ਮੱਝਾਂ ਆਉਣੀਆਂ ਨੇ। ਬਾਕੀ ਬਈ ਜੇ ਆਪਾਂ ਵੱਡੇ ਬੰਦਿਆਂ ਦੀ ਗੱਲ ਕਰੀਏ ਨਾ, ਜਦੋਂ ਬੰਦੇ ਭੇਤੀ ਹੁੰਦੇ ਆ ਉਹ ਵਿੱਚ ਡੁਪਲੀਕੇਸੀ ਵੀ ਕਰਨ ਲੱਗ ਜਾਂਦੇ ਆ। ਇਹ ਲਾ ਲਓ ਬਈ ਆਮ ਜਮੀ ਅਜਿਹੇ ਜੇ ਆਪਾਂ ਆਮ ਕਿਸਾਨ ਹੁੰਦੇ ਆ ਉਹੇ ਜਿਹੇ ਹੀ ਆ। ਤੇ ਆਪਾਂ ਬਾਈ ਤੋਂ ਹੀ ਪੁੱਛਦੇ ਆ, ਬਾਈ ਤੁਹਾਡੇ ਲਵੇ ਘਰੇ ਜਾਨਵਰ ਕਿੰਨੇ ਕੁ ਆਗੇ?
ਘਰੇ ਵੀਰੇ ਪੰਜ ਛੇ ਨੇ ਸਾਰੇ।
ਪੰਜ ਛੇ ਕੁ ਜਾਨਵਰ ਹੀ ਆ ਮਿੱਤਰੋ।
ਹਾਂ
ਤੇ ਬਈ ਆਪਾਂ ਇਹਦੀ ਧੀ ਹੈਗੀ ਤੁਹਾਡੇ ਕੋਲੇ ਆਪਦੇ ਕੋਲੇ?
ਹਾਂ, ਇਹਦੇ ਇੱਕ ਧੀ ਹੈ ਜੀ ਸਾਡੇ ਪਹਿਲਾਂ ਇਹਦੀਆਂ ਮਾਂ ਤੇ ਭੈਣੀ ਦੀ ਸਾਡੇ ਲਈ, ਉਹਦੇ ਇਹ ਭਰਾਇਆ ਨਹੀਂ ਹੈਗਾ।
ਤੇ ਅੱਛਾ ਬਾਈ।
ਤੇ ਇੰਨੀ ਕੁ ਆਪਾਂ ਨੌਲੇਜ ਆ ਗਈ ਤੀ। ਉਦੋਂ ਬਾਅਦ ਚ ਵੀ ਇਹਦੀ ਵੀ ਇੱਕ ਅਸੀਂ ਮੱਝ ਲਿਆਂਦੀ ਤੀ, ਉਹ ਚੋਂ ਇੱਕ ਧੀ ਆਈ ਇਹਦੀ, ਉਹ ਹੁਣ ਸੂਈ ਆ, ਉਹ ਚੌਦਾਂ ਕਿਲੋ ਦੁੱਧ ਚੱਲ ਰਹੀ ਆ, ਕੋਈ ਵੀ ਵੀਰ ਆ ਕੇ ਦੇਖ ਸਕਦਾ।
ਅੱਛਾ ਬਾਈ, ਤੇ ਬਾਈ ਕਹਿੰਦਾ ਬਾਈ ਮੈਂ ਲਾਈਵ ਚਵਾਈ ਵੀ ਕਰਾਉਂਗਾ ਉਹਦੀ।
ਹਾਂ,
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਉਹਨੂੰ?
ਸੂਈ ਨੂੰ ਉਹਨੂੰ ਹੋ ਗਿਆ ਹੋਣਾ ਵੀਰੇ ਡੇਢ ਪੌਣੇ ਦੋ ਮਹੀਨੇ, ਡੇਢ ਮਹੀਨਾ ਹੋ ਗਿਆ ਹੋਣਾ।
ਅੱਛਾ ਬਾਈ, ਠੀਕ ਹੈ ਬਾਈ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਇਕੱਠ ਵੀ ਤੁਸੀਂ ਆਲੇ ਦੁਆਲੇ ਕਿੰਨਾ ਹੋ ਰਿਹਾ ਹੈਗਾ। ਤੇ ਬਾਈ ਸੀਮਨ ਤਿਆਰ ਹੋ ਗਿਆ ਇਹਦਾ?
ਹਾਂ, ਹੁਣ ਸੀਮਨ ਤਿਆਰ ਆ ਵੀਰੇ ਇਹਦਾ।
ਠੀਕ ਆ ਬਾਈ। ਤੇ ਬਾਈ ਜੇ ਕਿਸੇ ਭਰਾ ਨੇ ਆ ਕੇ ਦੇਖਣਾ ਹੋਵੇ, ਵੀ ਝੋਟਾ ਦੇਖਣਾ ਹੋਵੇ ਜਾਂ ਇਹਦੀਆਂ ਧੀਆਂ ਦੇਖਣੀਆਂ ਹੋਣ, ਬਾਈ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂ, ਉਹ ਪਿੰਡ, ਹਾਂ ਪਿੰਡ ਛਾਹੜ ਜੀ, ਮੈਂ ਦਿਖਾ ਸਕਦਾ, ਤੇ ਬਾਕੀ ਮੇਰੇ ਪਿੰਡੋਂ ਬੰਦੇ ਆ ਰਹੇ ਨੇ, ਉਹਨਾਂ ਤੋਂ ਪੁੱਛ ਸਕਦੇ ਆ ਇਹਦੀਆਂ ਧੀਆਂ ਬਾਰੇ।
ਅੱਛਾ ਬਾਈ, ਤੇ ਲਓ ਬਈ ਮਿੱਤਰੋ, ਆਪਾਂ ਬਾਈ ਹੋਰਾਂ ਦੇ ਨਾਲ ਵੀ ਕਰਦੇ ਆਂ ਗੱਲਬਾਤ। ਤੇ ਲਓ ਬਾਈ, ਆਜੋ ਬਾਈ, ਲਓ ਜੀ। ਤੇ ਆ ਲਓ, ਮੈਂ ਲਾ ਦਿੰਦਾ ਬਾਈ। ਤੇ ਕੀ ਹਾਲ ਆ ਬਾਈ?
ਵੀਰੇ ਬਹੁਤ ਵਧੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸਤਿਗੁਰ ਸਿੰਘ ਹੈ ਵੀਰੇ, ਸਾਹੜ ਜੀ ਸਾਹਿਬ।
ਸਤਿਗੁਰ ਸਿੰਘ। ਪਿੰਡ ਕਿਹੜਾ ਜੀ ਆਪਣਾ? ਪਿੰਡ ਸਾਹੜ ਆ ਤੁਹਾਡਾ। ਠੀਕ ਹੈ ਬਾਈ। ਤੇ ਬਾਈ ਤੁਹਾਡੇ ਕੋਲ ਆਪਾਂ ਇਹਦੇ ਐਡਮ ਦੇ ਕਿੰਨੇ ਬੱਚੇ ਹੈਗੇ?
ਐਡਮ ਦਾ ਵੀਰੇ ਇੱਕ ਬੱਚਾ ਡਾਇਰੈਕਟ ਕ੍ਰੋਸ ਦਾ।
ਅੱਛਾ ਜੀ,
ਹਾਂ, ਦੂਜੇ ਸੂਏ ਲਈ ਤਿਆਰ ਆ ਉਹ। ਪਹਿਲੇ ਸੂਏ ਨੇ ਚੌਦਾਂ ਪਲੱਸ ਦੁੱਧ ਦਿੱਤਾ ਆਪਣੇ ਲਈ।
ਪਹਿਲੇ ਸੂਏ ਚੌਦਾਂ ਪਲੱਸ ਦਿੱਤਾ ਦੁੱਧ।
ਹਾਂਜੀ ਹਾਂ, ਹੁਣ ਬਹੁਤ ਵਧੀਆ ਤਿਆਰ ਹੋ ਰਿਹਾ ਵੀਰੇ, ਵੀਹ ਕੁ ਦਿਨਾਂ ਤੱਕ ਸੂਣਾ ਮੱਝ ਨੇ।
ਠੀਕ ਹੈ ਬਾਈ, ਵੀਹ ਕੁ ਦਿਨਾਂ ਤੱਕ ਸੂਣਾਗਾ।
ਹਾਂ, ਦੂਜੇ ਸੂਏ।
ਤੇ ਲਓ ਬਾਈ, ਫਿਰ ਆਪਾਂ ਲਾਈਵ ਚਵਾਈ ਕਰਾਵਾਂਗੇ ਜਦੋਂ ਸੂਪੀ ਬਾਈ ਦੁਬਾਰੇ।
ਹਾਂ ਹਾਂ ਵੀਰੇ, ਲਾਜ਼ਮੀ ਕਰਾਵਾਂਗੇ ਵੀਰੇ।
ਤੇ ਕਿੰਨੇ ਦੰਦ ਹੋ ਗਈ ਬਾਈ ਇਹਦੀ ਧੀ ਹੈ ਜਿਹੜੀ ਉਹ ਹੁਣ?
ਉਹ ਵੀਰੇ ਚਾਰ ਦੰਦ ਹੋ ਗਏ।
ਚਾਰ ਦੰਦ ਹੋ ਗਈ। ਵੀ ਆਪਾਂ ਕਹਿੰਦੇ ਦੋ ਦੰਦ ਪਹਿਲੇ ਵੀ ਸੂ, ਪਹਿਲਾਂ ਦੋ ਦੰਦ ਸੂਪੀ ਤੀ।
ਹਾਂ, ਪਹਿਲੇ ਦੋ ਦੰਦ ਸੂਈ ਸੀ ਵੀਰੇ।
ਕਿੰਨੇ ਕੁ ਜਾਨਵਰ ਰੱਖਦੇ ਆ ਬਾਈ ਆਪਾਂ?
ਹਾਂ, ਮੇਰੇ ਕੋਲ ਛੇ ਸੱਤ ਕੁ ਪਸ਼ੂ ਨੇ ਵੀਰੇ।
ਛੇ ਸੱਤ ਕੇ ਪਸ਼ੂ ਹੀ ਆਮ ਘਰੇ ਹੈਗੇ। ਤੇ ਬਾਈ ਜਿਵੇਂ ਹੁਣ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਇਹਦੀ ਧੀ ਨੇ, ਤੇ ਬਾਈ ਉਹਨੂੰ ਖੁਰਾਕ ਕੀ ਪਾਉਂਦੇ ਰਹੇ ਆ ਫਿਰ ਆਪਾਂ?
ਆਪ ਵੀਰੇ ਵੀਰੇ। ਹਾਂਜੀ ਖੁਰਾਕ ਵੀਰੇ ਜਿਵੇਂ ਨਾਰਮਲ ਆਪਣੇ ਕਿਲੋ ਕੋ ਲੇਟੀ ਪਾਉਂਦੇ ਵੀਰੇ, ਕਿਲੋ ਚਿੱਟਾ ਦਾਣਾ ਲਾਉਂਦੇ ਸੀਗੇ ਜਾਂ ਬੜੇਮੇ ਦੀ ਖਲ ਬਸ।
ਅੱਛਾ ਬਾਈ, ਮਾੜੀ ਮੋਟੀ ਬੜੇਮੇ ਦੀ ਖਲ। ਤੇ ਹੋਰ ਫੀਡ ਬਾਈ ਕੋਈ?
ਹਾਂ, ਨਾ ਹੋਰ ਕੋਈ ਫੀਡ ਨਹੀਂ ਪਾਈ ਵੀਰੇ, ਆਪਦਾ ਆਪਦਾ ਨਾਰਮਲ ਫੀਡ ਪਾਈ ਹੈ ਵੀਰੇ, ਨਾਰਮਲ ਫੀਡ ਪਾਈ ਹੈ ਘਰ ਦੀ।
ਲਓ ਬਾਈ ਦੇਖ ਸਕਦੇ ਹੋ ਆਮ ਨਾ ਯਾਰ, ਜਿਵੇਂ ਆਪਾਂ ਆਮ। ਹਾਂਜੀ ਠੀਕ ਹੈ ਬਾਈ। ਤੇ ਜਿੰਨਾ ਜਿਵੇਂ ਆਪਾਂ ਆਮ ਮਿੱਤਰੋ ਘਰੇ ਪਸ਼ੂ ਰੱਖਦੇ ਆ ਵੀ ਉਹੀ ਕਿਲੋ ਗਲੇਟੀ ਪਾ ਤੇ ਕਿਲੋ ਤੋਂ ਕਾ ਵੀ ਅੰਦਾਜ਼ਾ ਜੀ ਹੁੰਦਾ, ਆਪਾਂ ਕਿਹੜਾ ਕੰਡਿਆਂ ਤੇ ਤੋਲਦੇ ਆ।
ਹਾਂ ਹਾਂ, ਅੰਦਾਜ਼ਾ ਬਸ ਸਾਰੇ ਦਿਨ ਚ ਸੱਤ ਕੁ ਕਿਲੋ ਜਾਂਦੀ ਦੀ ਫੀਡ ਅੰਦਰ, ਤਿੰਨ ਸਾਢੇ ਕੁ ਤਿੰਨ ਕਿਲੋ ਇੱਕ ਟਾਈਮ, ਸਾਢੇ ਕੁ ਤਿੰਨ ਕਿਲੋ ਇੱਕ ਟਾਈਮ।
ਅੱਛਾ ਬਾਈ, ਉਹੀ ਆ ਬਈ। ਆ ਦੇਖ ਸਕਦੇ ਵੀ ਆਮ ਯਾਰ ਨਾਰਮਲ ਜੇ ਇਹੋ ਜਿਹੇ ਪਸ਼ੂ ਹੋਣ ਨਾ, ਆਪਾਂ ਕਹਿੰਦੇ ਇਹੋ ਜਿਹੇ ਸਾਹਣ ਆਪਾਂ ਨੂੰ ਵਰਤਣੇ ਚਾਹੀਦੇ ਜਿਹੜੇ ਕਿ ਤਿੰਨ ਚਾਰ ਕਿਲੋ ਫੀਡ ਖਾ ਕੇ ਆਪਾਂ ਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਦੇਣ, ਉਹ ਵੀ ਪਹਿਲੇ ਸੂਏ।
ਹਾਂ
ਬਈ ਹੁਣ ਮੈਨੂੰ ਲੱਗਦਾ ਵੀ ਸਤਾਰਾਂ ਅਠਾਰਾਂ ਤੋਂ ਤਾਂ ਆਰਾਮ ਨਾਲ ਜਾਊਗੀ।
ਵੀਰੇ, ਮੇਰਾ ਮਨ ਮਤ ਅਠਾਰਾਂ ਪਲੱਸ ਜਾਊਗੀ ਝੋਟੀ।
ਅਠਾਰਾਂ ਪਲੱਸ ਤੁਹਾਡਾ ਮਨ ਦਾ ਮਨ ਹੈ। ਠੀਕ ਹੈ ਬਾਈ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਬਾਕੀ ਗੱਲਬਾਤ ਡਾਕਟਰ ਸਾਹਿਬ ਦੇ ਨਾਲ ਵੀ ਕਰਦੇ ਆਂ, ਤੇ ਉਹ ਵੀ ਬਾਈ ਹੋਰਾਂ ਦੇ ਪਿੰਡੋਂ ਹੀ ਆ। ਤੇ ਧੰਨਵਾਦ ਬਾਈ ਤੁਹਾਡਾ। ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਡਾਕਟਰ ਸਾਹਿਬ ਨਾਮ ਕੀ ਹੈ ਤੁਹਾਡਾ?
ਨਾਮ ਸਿੰਘ।
ਜਗਦੀਪ ਸਿੰਘ। ਤੇ ਬਾਈ ਕਿੰਨਾ ਟਾਈਮ ਹੋ ਗਿਆ ਡਾਕਟਰੀ ਕਰਦੇ ਨੂੰ ਤੁਹਾਡੇ?
ਛੇ ਸੱਤ ਸਾਲ ਹੋ ਗਏ ਬਾਈ।
ਛੇ ਸੱਤ ਸਾਲ ਹੋ ਗਏ। ਤੇ ਐਡਮ ਦਾ ਸੀਮਨ ਬਾਈ ਕਿੰਨੇ ਟਾਈਮ ਤੋਂ ਵਰਤੀ ਜਾਂਦੇ ਹੋ?
ਦੋ ਸਾਲ ਹੋ ਗਏ ਉਹ ਵੀ ਵਰਤਦੇ ਨੂੰ, ਜਦੋਂ ਦਾ ਬਣਿਆ ਉਦੋਂ ਹੀ ਵਰਤਦੇ ਆ।
ਜਦੋਂ ਤੋਂ ਆਪਾਂ ਕਹਿੰਦੇ ਵੀ ਬਣੇ ਆ ਉਦੋਂ ਤੋਂ ਵਰਤੀ ਜਾਂਦੇ।
ਹਾਂ,
ਤੇ ਤੁਹਾਡੀ ਨਿਗਾਹ 'ਚ ਡਾਕਟਰ ਸਾਹਿਬ ਕਿੰਨੇ ਕੁ ਬੱਚੇ ਹੈਗੇ ਇਹਦੇ?
ਦੁੱਧ ਵਾਲੇ ਦਾ ਵੀਰੇ ਹੁਣ ਆਉਣਗੇ ਕੱਟੇ ਆ ਰਹੀਆਂ ਦੀ ਵਧੀਆ, ਬਾਕੀ ਰਿਪੀਟਰ ਪਸ਼ੂਆਂ 'ਚ ਭਰੇ ਹੋਏ ਨੇ ਹੋਏ ਨੇ ਹੋਏ ਨੇ ਨੇ ਵਧੀਆ।
ਬਾਈ? ਅੱਛਾ, ਕੰਸੈਪਸ਼ਨ ਰੇਟਿੰਗ ਵਧੀਆ ਦੀ ਹੈ ਬਾਈ।
ਹਾਂ, ਐ ਸੌ ਚੋਂ ਨੱਬੇ ਪਰਸੈਂਟ ਸੈਂਟ ਚਾਂਸ ਦੱਬਣ ਦੇ ਪੱਕੇ ਹੁੰਦੇ ਨੇ ਜਿਹਦੇ ਲਾ।
ਠੀਕ ਹੈ। ਅੱਛਾ ਵੀ ਜਿਹਦੇ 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 ਉਹਨੇ ਗੱਭਣ ਹੋਣੀ।
ਤਕੜਾ ਰਿਜ਼ਲਟ ਆ ਗਿਆ। ਐਂਡ ਗੱਲਬਾਤ ਬਾਤ ਤੁਹਾਨੂੰ ਦੱਸਿਆਗਾ ਤੇ ਉਹ ਤੁਹਾਡੇ ਸਿਰ ਤੇ ਹੀ ਸਾਰਾ ਕੁਝ ਚੱਲਦਾਗਾ, ਜੇ ਤੁਸੀਂ ਨਾਲ ਹੋ ਤਾਂ ਸਾਰਾ ਕੁਝ ਹੁੰਦਾ ਬਾਈ।
ਹਾਂ,
ਤੇ ਡਾਕਟਰ ਸਾਹਿਬ, ਹੋਰ ਮੈਨੂੰ ਕੀ ਕਹਿਣਾ ਚਾਹੋਗੇ ਕੋਈ ਝੋਟੇ ਬਾਰੇ ਜਾਂ ਕੋਈ ਹੋਰ ਕਿਸੇ ਵੀ ਚੀਜ਼ ਬਾਰੇ ਕੋਈ ਨੌਲੇਜ ਦੇਣੀ ਚਾਹੋ?
ਪਤਾ ਨਹੀਂ ਕਹਿੰਦੇ ਪਸ਼ੂ ਵੀ ਵਧੀਆ ਭਰਾਓ ਆ, ਜ਼ਿਮੀਦਾਰ ਦੇ ਘਰੇ ਆ ਇਹ ਇਹ ਕਿਸੇ ਉਹ ਨਹੀਂ ਹੈਗਾ।
ਠੀਕ ਹੈ ਜੀ।
ਝੋਟੀ ਝੋਟੀ ਵਧੀਆ ਟੌਪ ਕੁਆਲਿਟੀ ਦੇ ਆ ਰਹੇ ਨੇ।
ਅੱਛਾ ਬਾਈ, ਤੇ ਬਾਈ ਬੱਚਾ ਆਪਾਂ ਕਹਿ ਲਈਏ ਵੀ ਕਿੱਡਾ ਬੱਚਾ, ਜਿਵੇਂ ਨਾ ਇੱਕ ਹੁੰਦਾਗਾ, ਇੱਕ ਤਾਂ ਸਾਨ ਹੁੰਦਾ ਬਈ ਆਪਾਂ ਕਹਿ ਲਈਏ ਵੀ ਬੱਚਾ ਵੱਡਾ ਪੈਦਾ ਕਰਦਾ ਹੁੰਦਾ ਵੀ ਯਾਰ ਉਹ ਚ ਬੱਚੇ ਨੂੰ ਸੂਣ, ਆਪਾਂ ਕਹਿ ਲਈਏ ਝੋਟੀ ਮੱਝ ਨੂੰ ਸੂਣ ਚ ਦਿੱਕਤ ਆਉਂਦੀ ਹੁੰਦੀ ਆ।
ਹਾਂ ਹਾਂ
ਇੱਕ ਹੁੰਦਾ ਵੀ ਯਾਰ ਬੱਚਾ ਛੋਟਾ ਪੈਦਾ ਕਰਦਾ ਹੁੰਦਾ, ਇੱਕ ਹੁੰਦਾ ਨਾਰਮਲ ਜਿਹਾ ਪੈਦਾ ਕਰਦਾ ਵੀ ਝੋਟੀ ਆਰਾਮ ਨਾਲ ਹੀ ਸੂ ਪੈਂਦੀ ਆ।
ਹਾਂ
ਇਹਦਾ ਬਈ ਬੱਚਾ ਕਿਵੇਂ ਆਉਂਦਾ ਹੁੰਦਾਗਾ ਵੀ ਬੱਚਾ ਵੱਡਾ ਆਉਂਦਾ ਜਾਂ ਛੋਟਾ ਆਉਂਦਾ ਜਾਂ ਦਰਮਿਆਨਾ ਜਿਹਾ ਆਉਂਦਾ?
ਬੱਚਾ ਦਾ ਬਈ ਵਧੀਆ ਆਉਂਦਾ, ਨਾ ਵੱਡਿਆਂ ਜਾਵੇ ਨਾ ਛੋਟੇ ਜਾਵੇ, ਦਰਮਿਆਨੇ ਚ ਆਉਂਦਾ ਹੈਗਾ, ਵਿਚਾਲੇ ਚ ਆਉਂਦਾ, ਪਰ ਉਹ ਤੋਂ ਬਾਅਦ ਗਰੋਥ ਵਧੀਆ ਕਰਦਾ ਹੈਗਾ।
ਵਿਚਾਲੇ ਜੀ ਆਉਂਦਾਗਾ। ਅੱਛਾ ਬਾਈ, ਤੇ ਉਹੀ ਹੁੰਦਾ ਨਾ ਬਈ ਕਈ ਵਾਰ ਬੱਚਾ ਵੀ ਛੋਟਾ ਦਿੰਦੇ ਹੁੰਦੇ ਹੈਗੇ ਉਹ।
ਹਾਂ, ਨਾ ਨਾ ਛੋਟਾ ਨਹੀਂ, ਬੱਚਾ ਵਧੀਆ ਵੀ ਗਰੋਥ ਵਧੀਆ ਕਰਦਾ ਹੈਗਾ।
ਅੱਛਾ ਠੀਕ ਹੈ, ਤੇ ਤੁਹਾਡੀ ਨਿਗਾਹ 'ਚ ਵੀ ਗੱਭ- ਹੋ ਗਈ ਹੋ ਗਈ ਬਾਈ?
ਬਈ ਤੀਆਂ ਹੁਣ ਗੱਭਣ ਹੋਈਆਂ ਨੇ। ਹਾਂ ਹਾਂ ਹੋਈਆਂ ਹੋਈਆਂ, ਹਾਂ ਵੀ ਦੋ ਸਾਲ ਹੋਏ ਨੇ ਝੋਟੀਆਂ ਕਹਿੰਦਾ ਹੁਣ ਜਿਹੜੀਆਂ ਹੈਗੀਆਂ ਤੇ ਹੁਣ ਗੱਭਣ ਹੋਈਆਂ ਨੇ।
ਅੱਛਾ ਅੱਛਾ ਅੱਛਾ, ਹੋਈਆਂ ਹੋਈਆਂ ਨੇ ਆਪਾਂ ਕਹਿ ਲਈਏ ਵੀ। ਠੀਕ ਹੈ ਬਾਈ। ਅੱਛਾ ਬਾਈ, ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਬਾਈ ਆਪਾਂ ਉਹਨਾਂ ਦੇ ਨਾਲ ਹੀ ਦੁਬਾਰੇ ਕਰ ਲੈਂਦੇ ਆ। ਤੇ ਆ ਦੇਖ ਸਕਦੇ ਹੋ ਬਾਈ, ਤੇ ਇਕੱਠ ਇੱਥੇ ਹੁੰਦਾ ਰਹਿੰਦਾ, ਆਉਂਦੇ ਜਾਂਦੇ ਰਹਿੰਦੇ ਆ ਭਰਾ। ਤੇ ਹਰਪ੍ਰੀਤ ਬਾਈ ਇੱਕ ਮਿੰਟ ਵੱਡੇ ਭਾਈ ਮੜਾ ਇੱਕ ਉਹ
ਨਾ ਜੀ, ਸੇਲ ਨਹੀਂ ਇਹ ਕਰਨਾ ਜੀ।
ਲਾਇਓ ਬਾਈ। ਤੇ ਨਾ ਬਾਈ ਆਪਣਾ ਨੰਬਰ ਬੋਲਿਓ ਹਰਪ੍ਰੀਤ ਬਾਈ ਕਿੰਨਾ, ਜੇ ਕਿਸੇ ਭਰਾ ਨੇ ਸੀਮਨ ਲੈਣਾ ਹੋਵੇ ਜਾਂ ਝੋਟੀਆਂ ਦੇਖਣੀਆਂ ਹੋਣ ਆ ਕੇ ਕਿੱਥੇ ਆਉਣਾ ਪਊ ਬਾਈ?
ਨੰਬਰ, ਹਾਂ ਜੀ, ਪਿੰਡ ਛਾਹੜ ਜੀ।
ਠੀਕ ਹੈ ਜੀ।
ਜਿਹੜੀਆਂ ਦੁੱਧ ਵਾਲੀਆਂ ਝੋਟੀਆਂ ਦੇਖਣੀਆਂ ਨੇ ਤਾਂ ਪਿੰਡ ਛਾਹੜ ਆਉਣਾ ਪਊਗਾ ਜੀ।
ਅੱਛਾ ਜੀ,
ਜੇ ਕੋਈ ਛੋਟੀਆਂ ਕੱਟੀਆਂ ਦੇਖਣੀਆਂ ਤਾਂ ਡਾਕਟਰਾਂ ਲਵੇ ਆਪਣੇ ਆਲੇ ਦੁਆਲੇ ਸੁਨਾਮ ਲਹਿਰੇ ਤੇ ਡੱਬੇ ਏਰੀਏ 'ਚ ਇਹਦਾ ਸੀਮਨ ਹੈਗਾ ਜੀ, ਉੱਥੇ ਨਿੱਕੀਆਂ ਕੱਟੀਆਂ ਬਹੁਤ ਆ ਰਹੀਆਂ ਨੇ ਜੀ।
ਠੀਕ ਹੈ ਬਾਈ। ਅੱਛਾ ਬਾਈ,
ਤੇ ਉਹ ਤੋਂ ਬਾਅਦ ਨੰਬਰ ਆਪਣਾ ਅਠਾਨਵੇਂ ਪੰਜ ਸੌ ਅਠਵੰਜਾ ਜੀ, ਛਿਆਨਵੇਂ ਅੱਠ ਸੌ ਅੱਠ ਸੌ ਅਠਾਈ ਜੀ।
ਠੀਕ ਹੈ ਜੀ। ਤੇ ਠੀਕ
ਕੋਈ ਵੀ ਬੰਦਾ ਕਦ ਮਰਜ਼ੀ ਆ ਕੇ ਦੇਖ ਸਕਦਾ ਜੀ ਇਹਦੀਆਂ ਕੱਟੀਆਂ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ,
ਬਾਕੀ ਆਹ ਵੀਡੀਓ 'ਚ ਦਿਖਾ ਦਿਓ ਜੀ, ਫੋਟੋਆਂ ਹੈਗੀਆਂ ਨੇ ਵਿੱਚ
ਤੇ ਲਾ ਦੂੰਗਾ ਜਿਹੜੀਆਂ ਫੋਟੋਆਂ ਹੈਗੀਆਂ ਨੇਗੀਆਂ।
ਕੱਟੀਆਂ ਦੀਆਂ। ਆਹ ਇਹਦੀ ਮਾਂ ਜੀ।
ਤੇ ਹਾਂਜੀ, ਤੇ ਇੱਧਰ ਸਾਰਾ ਕੁਝ ਸਕਰੀਨ ਦੇ ਉੱਤੇ ਲਾ ਦੂੰਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਮ ਭਰਾ ਆਪਣੇ ਕੋਲ ਪਹੁੰਚ ਜੇ। ਤੇ ਆਪਾਂ ਕਹਿ ਲਈ ਵੀ ਹਰ ਇੱਕ ਘਰੇ ਐਡਮ ਬੁੱਲ ਦਾ ਸੀਮਨ ਹੋਵੇ, ਨਾਰਮਲ ਰੇਟਾਂ ਦੇ ਵਿੱਚ ਸੀਮਨ ਮਿਲ ਜਾਂਦਾ, ਰਿਕਾਰਡ ਬਹੁਤ ਚੰਗਾ ਹੈਗਾ ਇਹਦਾ। ਤੇ ਠੀਕ ਆ ਵੀ, ਦੱਬ ਕੇ ਕਰ ਦਿਓ ਕਿਨਾ ਸ਼ੇਅਰ ਮਿੱਤਰੋ।